ਸੋਸ਼ਲ ਮੀਡੀਆ ਦੇ ਉੱਤੇ ਕੁਝ ਲੋਕ Valentine ਡੇ ਦਾ ਵਿਰੋਧ ਮਹਾਨ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੇ ਨਾਲ ਜੋੜ ਕੇ ਕਰ ਰਹੇ ਨੇ। ਫੇਸਬੁੱਕ, ਗੂਗਲ, ਟਵਿੱਟਰ ਅਤੇ WhatsApp ਦੇ ਉੱਤੇ ਇੱਕ ਸੁਨੇਹਾ ਵਾਇਰਲ ਹੋ ਰਿਹਾ ਹੈ ਕਿ 14 ਫਰਵਰੀ ਨੂੰ ਇਹਨਾਂ ਸ਼ਹੀਦਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਐਨਾ ਹੀ ਨਹੀਂ, ਕੁਝ ਵੈਬਸਾਈਟਾਂ ਵੀ ਇਸ ਪ੍ਰਚਾਰ ਦੇ ਵਿੱਚ ਪਿੱਛੇ ਨਹੀਂ। ਹੈਰਾਨੀ ਵਾਲੀ ਗੱਲ ਇਹ ਹੈ ਕਿ ਲੋਕ ਬਿਨਾਂ ਕਿਸੇ ਇਤਿਹਾਸਿਕ ਤੱਥ ਤੋਂ ਜਾਣੂ ਇਸ ਸੁਨੇਹੇ ਨੂੰ ਅੱਗੇ ਵੀ ਭੇਜ ਰਹੇ ਨੇ। ਪਰ ਕੀ ਇਹਨਾਂ ਸ਼ਹੀਦਾਂ ਦਾ ਅਸਲ ਦੇ ਵਿੱਚ Valentine ਡੇ ਦੇ ਨਾਲ ਕੋਈ ਰਿਸ਼ਤਾ ਹੈ? ABP Sanjha ਨੇ ਇਸ ਦਾ ਸੱਚ ਜਾਣਨ ਲਈ ਸ਼ਹੀਦ ਭਗਤ ਸਿੰਘ ਦੇ ਭਾਣਜੇ ਪ੍ਰੋਫੈਸਰ ਜਗਮੋਹਨ ਸਿੰਘ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਦੱਸਿਆ ਕਿ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਲਾਹੌਰ ਸਾਜ਼ਿਸ਼ ਦੇ ਮਾਮਲੇ ਵਿੱਚ ਟ੍ਰਿਬਿਊਨਲ ਕੋਰਟ ਨੇ 7 ਅਕਤੂਬਰ 1930 ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ, ਨਾ ਕਿ 14 ਫਰਵਰੀ ਨੂੰ।
ਮੈਂ ਇਹੀ ਚਾਹਾਂਗਾ ਕਿ ਵੀ ਇੱਕ ਤੇ ਹੈ ਕਿ ਅੱਜ ਬਹੁਤ ਇਹ ਤੋਂ ਬਚਣ ਦੀ ਲੋੜ ਹੈ ਕਿ ਅੱਜ ਮਤਲਬ ਭਰਮ, ਵਹਿਮ ਇਹੋ ਜਿਹਾ ਫੈਲਾਇਆ ਜਾਂਦਾ, ਪਲੱਸ ਹੈਗਾ ਕਿ ਇਤਿਹਾਸ ਨੂੰ ਡਿਸਟੋਰਟ ਕੀਤਾ ਜਾਂਦਾ ਹੈ। ਤੋ ਜਦੋਂ ਵੀ ਕਿਤੇ ਆਵੇ, ਜਿਹੜਾ ਭਗਤ ਸਿੰਘ ਦਾ ਕਹਿੰਦੇ ਸੀ ਵੀ ਜਦੋਂ ਕੋਈ ਚੀਜ਼ ਤੁਹਾਡੇ ਸਾਹਮਣੇ ਆਵੇ, ਤੁਸੀਂ ਉਹਨੂੰ ਕੁਐਸਚਨ ਮਾਰਕ ਲਾ ਕੇ ਸਮਝੋ।
ਪ੍ਰੋਫੈਸਰ ਜਗਮੋਹਨ ਸਿੰਘ ਨੇ ਇਹਨਾਂ ਸ਼ਹੀਦਾਂ ਦੀ ਜ਼ਿੰਦਗੀ ਵਿੱਚ 14 ਫਰਵਰੀ ਦਾ ਮਹੱਤਵ ਵੀ ਦੱਸਿਆ, ਜੋ ਸਿਰਫ ਇੰਨਾ ਏ ਕਿ 14 ਫਰਵਰੀ 1931 ਨੂੰ ਕਾਂਗਰਸ ਦੇ ਤਤਕਾਲੀ ਪ੍ਰਧਾਨ ਮਦਨ ਮੋਹਨ ਮਾਲਵੀਆ ਨੇ ਲਾਰਡ ਇਰਵਿਨ ਦੇ ਸਾਹਮਣੇ ਰਹਿਮ ਦੀ ਪਟੀਸ਼ਨ ਦਾਖਲ ਕੀਤੀ ਸੀ, ਜਿਸ ਨੂੰ ਬਾਅਦ ਵਿੱਚ ਖਾਰਜ ਕਰ ਦਿੱਤਾ ਗਿਆ।
ਫਰਵਰੀ ਵਿੱਚ ਅਗਰ ਭਗਤ ਸਿੰਘ ਨੂੰ ਜੋੜਿਆ ਜਾਣਾ ਚਾਹੀਦਾ ਤਾਂ ਦੋ ਇਵੈਂਟ ਨੇ। ਇੱਕ ਹੈਗੀ ਹੈ ਕਿ 2 ਫਰਵਰੀ ਨੂੰ ਉਹਨਾਂ ਨੇ ਆਪਣਾ ਜੋ ਵੀ ਹਿੰਦੁਸਤਾਨ ਦੀ ਅਗਲੇ 20 ਸਾਲਾਂ, 25 ਸਾਲਾਂ 'ਚ ਕਿੱਦਾਂ ਤਿਆਰੀ ਹੋਣੀ ਚਾਹੀਦੀ ਹੈ, ਅੱਜ ਦੇ ਹਾਲਾਤ ਕੀ ਨੇ, ਉਹਦੇ ਉੱਤੇ ਇੱਕ ਬਹੁਤ ਵੱਡਾ, ਜਿਹਨੂੰ ਅਸੀਂ ਪੋਲੀਟੀਕਲ ਟੈਸਟਾਮੈਂਟ ਕਹਿੰਦੇ ਆ, ਉਹ ਉਹਨਾਂ ਨੇ ਲਿਖਿਆ ਸੀ। ਫਿਰ ਹੈਗਾ ਕਿ 11 ਫਰਵਰੀ ਨੂੰ ਪ੍ਰੀਲਿਮਿਨਰੀ ਜਿਹੜੀ ਆਰਗੂਮੈਂਟ ਹੈ, ਉਹ ਪ੍ਰਿਵੀ ਕਾਉਂਸਲ 'ਚ ਹੋਈ।
ਪ੍ਰੋਫੈਸਰ ਜਗਮੋਹਨ ਸਿੰਘ ਨੇ ਇਹ ਵੀ ਦੱਸਿਆ ਕਿ ਸੋਸ਼ਲ ਮੀਡੀਆ ਦੇ ਉੱਤੇ ਇਹ ਗਲਤ ਸੰਦੇਸ਼ ਕੌਣ ਅਤੇ ਕਿਉਂ ਦੇ ਰਿਹਾ ਹੈ।
ਫਿਰ ਜਿਹੜੇ ਜਿਹੜੇ ਮਤਲਬ ਪਿਆਰ ਦੇ ਖਿਲਾਫ ਨਫ਼ਰਤ ਦੀ, ਐਕਚੁਅਲੀ ਨਫ਼ਰਤ ਦੀ ਪੋਲਿਟਿਕਸ ਕਰਦੇ ਨੇ, ਚਾਹੇ ਪਿਆਰ ਲੈ ਕੇ ਲਿੰਗ ਦੇ ਉੱਤੇ ਵੀ ਨਫ਼ਰਤ ਕਰਦੇ ਨੇ, ਉਹ ਮਤਲਬ ਕਾਸਟ ਦੇ ਬੇਸਿਸ ਤੇ ਵੀ ਨਫ਼ਰਤ ਕਰਦੇ ਨੇ, ਉਹ ਧਰਮ ਦੇ ਬੇਸਿਸ ਤੇ ਵੀ ਨਫ਼ਰਤ ਕਰਦੇ ਨੇ, ਉਹਨਾਂ ਨੇ ਇਹਨੂੰ ਪਿਕ ਕਰ ਲਿਆ, ਉਹ Valentine ਡੇ ਦੇ ਨਾਲ ਜੋੜ ਲਿਆ।
ਸੋਸ਼ਲ ਮੀਡੀਆ ਦੇ ਉੱਤੇ ਬਿਨਾਂ ਸੱਚਾਈ ਜਾਣੇ ਜੋ ਲੋਕ ਇਸ ਮੈਸੇਜ ਨੂੰ ਅੱਗੇ ਭੇਜ ਰਹੇ ਨੇ, ਸ਼ਾਇਦ ਉਹ ਭਗਤ ਸਿੰਘ ਦੇ ਪਿਆਰ ਬਾਰੇ ਵਿਚਾਰਾਂ ਨੂੰ ਵੀ ਜਾਣਨਾ ਚਾਹਣਗੇ। ਪ੍ਰੋਫੈਸਰ ਜਗਮੋਹਨ ਸਿੰਘ ਨੇ ਭਗਤ ਸਿੰਘ ਦੇ ਪਿਆਰ ਸੰਬੰਧੀ ਵਿਚਾਰਾਂ ਦਾ ਵੀ ਜ਼ਿਕਰ ਕੀਤਾ।
ਔਰ ਭਗਤ ਸਿੰਘ ਦਾ ਜਿਹੜਾ ਪਿਆਰ ਦੇ ਬਾਰੇ ਵਿੱਚ ਇਹ ਇੱਕ ਸਫੇ ਦਾ ਮਤਲਬ ਹੈ, ਜਿਹੜਾ ਮੈਂ ਅੱਜ ਫੇਸਬੁੱਕ ਤੇ ਵੀ ਪਾ ਦਿਆਂਗਾ, ਮਤਲਬ ਉਹਨੂੰ ਪੜ੍ਹਿਆ ਜਾਣਾ ਚਾਹੀਦਾ ਔਰ ਵਿਚਾਰਿਆ ਜਾਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਇੰਨੇ ਉੱਚੇ ਉੱਠਣ ਵਾਸਤੇ ਇਹ ਸਾਰਾ, ਅਗਰ ਤੁਸੀਂ ਜ਼ਿੰਦਗੀ 'ਚ ਕੁਝ ਨੌਜਵਾਨਾਂ ਨੇ ਕੰਮ ਕਰਨਾ ਹੈ ਤਾਂ ਉਹ ਉਧਰ ਨੂੰ ਕਰਨ, ਬਜਾਏ ਇਹਦੇ ਕਿ ਉਹ ਉਹਨੂੰ ਇੱਕ ਨਫ਼ਰਤ ਦਾ ਪਾਤਰ ਬਣਾਉਣ।